ਨਾਮ ਮੇਰਾ ਰਜਵੰਤ ਕੌਰ ਹੈ ਜੀ। ਡਾਕਟਰ ਤੇ ਬਹੁਤ ਵਧੀਆ ਨੇ, ਟਾਈਮ ਤੇ ਆਉਂਦੇ ਨੇ, ਦਵਾਈ ਦਵਾਈ ਬਹੁਤ ਵਧੀਆ ਦਿੰਦੇ ਨੇ। ਪੰਜਾਬ ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਸੁਵਿਧਾ ਦਿੱਤੀ ਹੈ। ਲੋਕਾਂ ਨੂੰ ਉੱਚ ਗੁਣਵੱਤਾ ਵਾਲੀਆਂ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਸੂਬੇ ਦੇ ਵਿੱਚ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ। ਇਹਨਾਂ ਦੇ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਆਮ ਆਦਮੀ ਕਲੀਨਿਕ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ।
ਇਸ ਕਲੀਨਿਕ ਵਿੱਚ ਫ੍ਰੀ 'ਚ ਦਵਾਈਆਂ ਅਤੇ ਟੈਸਟ ਕੀਤੇ ਜਾਂਦੇ ਹਨ। ਦਵਾਈਆਂ ਅੱਸੀ ਤੋਂ ਜ਼ਿਆਦਾ ਦਵਾਈਆਂ ਫ੍ਰੀ 'ਚ ਮਿਲਦੀਆਂ ਨੇ ਮਰੀਜ਼ਾਂ ਨੂੰ ਅਤੇ ਪੈਂਤੀ ਤੋਂ ਜ਼ਿਆਦਾ ਟੈਸਟ ਫ੍ਰੀ 'ਚ ਕੀਤੇ ਜਾਂਦੇ ਆ, ਜਿਨ੍ਹਾਂ ਦੀ ਮਾਰਕੀਟ ਵਿੱਚ ਪ੍ਰਾਈਸ ਹਜ਼ਾਰ, ਪੰਦਰਾਂ ਸੌ ਜਾਂ ਦੋ ਹਜ਼ਾਰ ਤੋਂ ਸਟਾਰਟ ਹੁੰਦੀ ਹੈ।
ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮ ਦੀਆਂ ਦਵਾਈਆਂ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਦਿੱਤੇ ਜਾ ਰਹੇ ਹਨ।
ਸਿਹਤਮੰਦ ਪੰਜਾਬ ਦਾ ਸੁਪਨਾ ਜਿਹੜਾ ਉਹ ਸਾਕਾਰ ਹੋ ਰਿਹਾ ਹੈ। ਅਸੀਂ ਪੰਦਰਾਂ ਅਗਸਤ ਨੂੰ ਸੌ ਆਮ ਆਦਮੀ ਕਲੀਨਿਕ ਲੋਕਾਂ ਦੇ ਸਮਰਪਿਤ ਕੀਤੇ ਸੀ ਤੇ ਮੈਨੂੰ ਦੱਸਦਿਆਂ ਇਹ ਖੁਸ਼ੀ ਹੋ ਰਹੀ ਹੈ ਕਿ ਲੋਕਾਂ ਨੇ ਇਸ ਨੂੰ ਬਹੁਤ welcome ਕੀਤਾ ਤੇ ਸਵਾਗਤ ਕੀਤਾ। ਰੰਗਲਾ ਪੰਜਾਬ ਜਿਹੜਾ ਬਣਾਉਣਾ ਹੈ, ਉਹ 'ਚ ਸਿਹਤਮੰਦ ਪੰਜਾਬ ਵੀ ਸ਼ਾਮਲ ਹੋਵੇ।
ਸਾਵਨ ਚੜਿਆ, ਤੀਆਂ ਆਈਆਂ, ਇਕੱਠੀਆਂ ਹੋ ਨਣਦਾਂ ਭਰਜਾਈਆਂ, ਇੱਕ ਦੂਜੇ ਨੂੰ ਕਹਿੰਦੀ ਆਜਾ ਭਾਬੀ ਝੂਟ ਲੈ, ਪੀਂਘ ਹੁਲਾਰਾ ਲੈਂਦੀ। ਮੌਸਮ ਤੀਆਂ ਦਾ ਹੈਗਾ, ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਜਿੱਥੇ ਤੇਜ਼ੀ ਦੇ ਨਾਲ, ਰਫ਼ਤਾਰ ਦੇ ਨਾਲ ਸਮਾਂ ਬੀਤਦਾ ਜਾ ਰਿਹਾ, ਉਸੇ ਤਰ੍ਹਾਂ ਦੇ ਨਾਲ ਤਿਉਹਾਰ ਵੀ ਸੁੰਗੜਦਾ ਜਾ ਰਿਹਾ। ਸੁੰਗੜਦਾ ਇਸ ਕਰਕੇ ਜਾ ਰਿਹਾ ਕਿਉਂਕਿ ਪਿੱਪਲਾਂ ਦੇ ਉੱਤੇ ਪੀਂਘਾਂ ਪੈਂਦੀਆਂ ਸੀ, ਹੁਣ ਹੋਟਲਾਂ ਦੇ ਵਿੱਚ ਸਿਮਟ ਕੇ ਰਹਿ ਗਿਆ ਤਿਉਹਾਰ ਤੀਆਂ ਦਾ। ਮੈਂ ਗੱਲ ਕਰ ਰਿਹਾ, ਸੋਸ਼ਲ ਮੀਡੀਆ ਇਨਫਲੂਐਂਸਰ ਸਾਡੇ ਨਾਲ ਮੌਜੂਦ ਨੇ ਕੱਬੀ ਨੂੰ, ਗੱਲਬਾਤ ਕਰਦੇ ਹਾਂ। ਜਲੰਧਰ ਪੁੱਜੇ ਹੋ, ਪਹਿਲਾਂ ਤਾਂ Dainik Savera ਤੇ ਬਹੁਤ ਬਹੁਤ ਸਵਾਗਤ ਤੁਹਾਡਾ।
Thank you so much Dainik Savera. ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਜੀ। ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ?
ਕਿਵੇਂ ਲੱਗ ਰਿਹਾ ਅੱਜ ਜਲੰਧਰ ਆਏ ਹੋ ਅੰਮ੍ਰਿਤਸਰ ਛੱਡ ਕੇ?
ਅਹ ਬਹੁਤ ਵਧੀਆ, ਮੇਰਾ ਬਰਥ ਹੀ ਜਲੰਧਰ ਹੋਇਆ ਆ।
ਅੱਛਾ।
ਹਾਂਜੀ, ਤੇ ਮੈਨੂੰ ਬਹੁਤ ਚੰਗਾ ਲੱਗਦਾ ਜਲੰਧਰ, ਤੇ ਈਵਨ ਮੈਨੂੰ ਪੂਰਾ ਵਰਲਡ ਹੀ ਚੰਗਾ ਲੱਗਦਾ ਆ। ਪ੍ਰਮਾਤਮਾ ਦੀ ਬਣਾਈ ਚੀਜ਼ ਕੋਈ ਗਲਤ ਹੋ ਹੀ ਨਹੀਂ ਸਕਦੀ। ਸੋ ਮੈਨੂੰ ਜਲੰਧਰ, ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਫਿਰੋਜ਼ਪੁਰ ਸਾਰੇ ਵਧੀਆ ਲੱਗਦੇ ਆ।
ਅੱਛਾ, ਤੀਆਂ ਦਾ ਤਿਉਹਾਰ ਹੈਗਾ, ਕਿਵੇਂ ਲੱਗ ਰਿਹਾ? ਹੌਲੀ ਹੌਲੀ ਤਿਉਹਾਰ ਸੁੰਗੜਦੇ ਜਾ ਰਹੇ ਆ।
ਅ, ਉਹ ਤਾਂ ਕਰਕੇ ਕਿਉਂਕਿ ਕਲਚਰ ਤੋਂ ਟਾਈਮ ਘੱਟ ਆ, ਲੋਕ ਬਹੁਤ ਭੱਜਦੇ ਦੌੜਦੇ ਪਏ ਆ।
ਟਾਈਮ ਘੱਟ ਹੈ।
ਅ, ਇਸ ਕਰਕੇ ਟਾਈਮ ਦਿਓ ਆਪਣੇ ਤਿਉਹਾਰਾਂ ਨੂੰ, ਜੋ ਵੀ ਆ ਇਤਿਹਾਸ ਪੜ੍ਹੋ, ਕਲਚਰ ਪੜ੍ਹੋ ਤੇ ਐਦਾਂ ਹੀ।
ਲੱਗਦਾ ਨਹੀਂ ਪੰਜਾਬ ਦੇ ਜਿਹੜੇ ਤਿਉਹਾਰ ਆ ਪਹਿਲਾਂ ਵਾਂਗੂ ਵੱਡੇ ਹੋਣੇ ਚਾਹੀਦੇ, ਪਿੱਪਲਾਂ ਥੱਲੇ ਹੋਣੇ ਚਾਹੀਦੇ, ਖੁੱਲੇ ਅਸਮਾਨ ਹੇਠਾਂ ਹੋਣੇ ਚਾਹੀਦੇ?
ਪਿੱਪਲ ਹੀ ਨਹੀਂ ਰਹੇ, ਪਿੱਪਲ ਰਹੇ ਹੀ ਨਹੀਂ।
ਪਿੱਪਲ ਲਾਣੇ ਵੀ ਚਾਹੀਦੇ, ਪਿੱਪਲ ਲਾਣੇ ਵੀ ਚਾਹੀਦੇ ਨਾ।
ਤੇ ਸਭ ਤੋਂ ਪਹਿਲੀ ਪਿੱਪਲ ਲਾਓ, ਰੁੱਖ ਲਾਓ, ਠੀਕ ਹੈ, ਫੇਰ ਹੀ ਵਧੀਆ ਲੱਗੇਗਾ। ਮੈਂ ਤੇ ਇਹੀ ਕਹਿੰਦੀ ਹੁੰਦੀ ਆ ਕਿ ਹਰ ਚੀਜ਼ ਤੋਂ ਪਹਿਲਾਂ ਤੁਸੀਂ ਪਰਿਆਵਰਨ ਤੇ ਇਹ ਚੀਜ਼ ਦਾ ਧਿਆਨ ਦਿਆ ਕਰੋ, ਕਿਉਂਕਿ ਜੇਕਰ ਧਰਤੀ ਆ ਤੇ ਸਾਡੇ ਤਿਉਹਾਰ ਆ ਤੇ ਅਸੀਂ ਆ, ਸਭ ਤੋਂ ਵੱਡੀ ਗੱਲ ਹੈ, ਠੀਕ ਹੈ।
ਬਿਲਕੁਲ ਬਿਲਕੁਲ,
ਸੋ ਇਸ ਕਰਕੇ ਪਹਿਲਾਂ ਪਰਿਆਵਰਨ ਤੇ ਉਸ ਤੋਂ ਬਾਅਦ ਆਪਾਂ ਕਲਚਰ ਸੰਭਾਲੀਏ।
ਕਿਉਂਕਿ ਮੌਸਮ ਵੀ ਉਹੋ ਜਿਹਾ ਚੱਲ ਰਿਹਾ, ਸਾਉਣ ਦਾ ਮੌਸਮ ਆ, ਕਹਿੰਦੇ ਇਹਨਾਂ ਦਿਨਾਂ 'ਚ ਜੇ ਬੂਟੇ ਲਾਈਏ ਤਾਂ ਕਾਫੀ ਵੱਧਦੇ ਫੁੱਲਦੇ।
ਵਾਧੇ ਆ, ਬਿਲਕੁਲ ਜੀ ਬਿਲਕੁਲ। ਤੇ ਮੈਨੂੰ ਤੇ ਵੈਸੇ ਹੀ ਚੰਗਾ ਲੱਗਦਾ ਆ ਕਲਚਰ ਬਾਰੇ ਤੇ ਬੂਟਾ ਬੂਟਿਆਂ ਬਾਰੇ ਗੱਲ ਕਰਨਾ। ਸੋ ਇਸ ਕਰਕੇ ਸਾਰਿਆਂ ਨੂੰ ਬੂਟੇ ਲਾਉਣੇ ਚਾਹੀਦੇ ਆ ਤੇ ਤੀਆਂ ਮਨਾਓ।
ਅੱਜ ਦੀਆਂ ਮੁਟਿਆਰਾਂ ਜਿਹੜੀਆਂ ਹੈਗੀਆਂ ਸੋਸ਼ਲ ਮੀਡੀਆ ਦੇ ਉੱਤੇ ਜਿਸ ਤਰ੍ਹਾਂ ਦੇ ਨਾਲ ਵਲਗਰ ਉਹਨਾਂ ਦੇ ਕੰਟੈਂਟ ਆ ਰਹੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਸੁਨੇਹਾ ਦੇਣਾ?
ਹਾਂਜੀ ਜੀ,
ਕਿਉਂਕਿ ਤੁਸੀਂ ਵੀ ਸੋਸ਼ਲ ਮੀਡੀਆ ਤੇ ਕਾਫੀ ਕਰ ਰਹੇ ਹੋ, ਕਾਫੀ ਪਰਿਵਾਰਕ ਜਿਹੜੇ ਵਿੱਚ ਬੈਠ ਕੇ ਦੇਖਣੇ ਸੁਣਨੇ ਚੰਗੇ ਲੱਗਦੇ।
ਉਹਨਾਂ ਨੂੰ ਇਹੀ ਜੀ। ਦੇਖੋ ਕਿ ਮੈਨੂੰ ਇਹ ਚੀਜ਼ ਵੇਖ ਕੇ ਬੜੀ ਹੈਰਾਨੀ ਹੁੰਦੀ ਆ ਕਿ ਅਸੀਂ ਇੱਕ ਫੇਮਸ ਹੋਣ ਵਾਸਤੇ ਗਲਤ ਚੀਜ਼ ਦਾ ਸਹਾਰਾ ਲੈਂਦੇ ਆ। ਸਭ ਤੋਂ ਵੱਡੀ ਸਾਡੀ ਕਮਜ਼ੋਰੀ ਆ, ਉਹ ਚੀਜ਼ ਜ਼ਿਆਦਾ ਦੇਰ ਤੱਕ ਨਹੀਂ ਚੱਲਦੀ। ਤੇ ਦੂਜੀ ਗੱਲ, ਸਾਡੇ ਸਮਾਜ ਤੇ ਗਲਤ ਅਸਰ ਪਾਉਂਦੀ ਆ। ਚੰਗਾ ਕੰਟੈਂਟ, ਅਸੀਂ ਚੰਗੇ ਕੰਟੈਂਟ ਲੈ ਕੇ ਆਏ, ਹੁਣ ਤੱਕ ਸਾਡੀ ਸਾਰੀ ਵੀਡੀਓਜ਼ ਮਿਲੀਅਨ ਜਾਂਦੀਆਂ ਨੇ, ਫਿਰ ਕਿਉਂ ਅਸੀਂ ਅ, ਗਲਤ ਪਾਸੇ ਜਾਈਏ?
ਬਿਲਕੁਲ ਬਿਲਕੁਲ,
ਸੋ ਮੈਂ ਕੁੜੀਆਂ ਨੂੰ, ਨੌਜਵਾਨਾਂ ਨੂੰ ਇਹੀ ਕਹਿਣਾ ਚਾਹਾਂਗੀ, ਚੰਗਾ ਦੇਖੋ, ਚੰਗੀ ਚੀਜ਼ ਬਣਾਓ।
जो हमारे स्पॉन्सर है, प्लीज आगे आ जाइए स्टेज पे, उनको ट्रॉफी के साथ सम्मानित किया जाएगा।
ਅ, ਕਹਿਣ ਦਾ ਮਤਲਬ ਇਹ ਆ ਕਿ ਅ, ਚੰਗਾ ਵੇਖੋ, ਸੋਸ਼ਲ ਮੀਡੀਆ ਬਹੁਤ ਚੰਗੀ ਚੀਜ਼ ਹੈਗੀ ਆ, ਠੀਕ ਹੈ, ਇਹਨੂੰ ਚੰਗੇ ਤਰੀਕੇ ਨਾਲ ਯੂਜ਼ ਕਰੋ। ਤੇ ਮੈਂ ਅ, ਮੈਂ ਇਹ ਨਹੀਂ ਸੋਚਦੀ ਕਿ ਮੈਂ ਕੋਈ ਮੈਸੇਜ
जिनकी फोटो लगी हुई है पोस्टर में, प्लीज आगे आ जाइएगा।
ਮੈਂ ਕੋਈ ਮੈਸੇਜ ਦੇਣ ਵਾਲੀ ਆ। ਮੈਂ ਇਹ ਸੋਚਦੀ, ਮੈਂ ਜੋ ਜ਼ਿੰਦਗੀ ਤੋਂ ਸਿੱਖਿਆ ਨਾ, ਮੈਂ ਤੇ ਇਹੀ ਕਹੂੰਗੀ, ਆਪਣੇ ਕੰਮ ਨੂੰ ਪਿਆਰ ਕਰੋ, ਆਪਣੇ ਕੰਮ ਨੂੰ ਪਿਆਰ ਕਰੋ, ਆਪਣੇ ਕੰਮ ਨਾਲ ਇਮਾਨਦਾਰੀ ਕਰੋ ਤੇ
मुझे लगता है अपनी फोटो भी भूल गए हैं सब। जिनकी फोटो लगी हुई है स्पॉन्सर में, प्लीज फ्रंट ऑफ सीट।
ਆਪਣੀ ਕੰਮ ਨਾਲ ਇਮਾਨਦਾਰੀ ਕਰੋ ਤੇ ਆਪਣੇ ਕੰਮ ਨੂੰ ਤਸ਼ੱਦਦ ਨਾਲ ਚਾਹੋ, ਫਿਰ ਕੰਮ ਤੁਹਾਨੂੰ ਬਹੁਤ ਸਿਖਰਾਂ ਤੇ ਲੈ ਜਾਏਗਾ, ਠੀਕ ਹੈ।
ਜਦੋਂ ਤੁਸੀਂ ਜਾ ਰਹੇ ਸਿਖਰਾਂ ਵਾਲੇ ਪਾਸੇ।
ਬਸ ਜੀ, ਸ਼ੁਕਰ ਹੈ ਪਰਮਾਤਮਾ ਦਾ ਜੀ।
ਭਾਈ ਉਹਨਾਂ ਨਾਲ ਵੀ ਗੱਲਬਾਤ ਕਰਦੇ, ਕਿਵੇਂ ਦੇਖਦੇ ਹੋ, ਕਿਉਂਕਿ ਤੀਆਂ ਦਾ ਤਿਉਹਾਰ ਤੁਸੀਂ ਨਾਲ ਆਏ ਹੋ, ਪੰਜਾਬ ਦਾ ਕਲਚਰ ਬਦਲਦਾ ਜਾ ਰਿਹਾ, ਵੱਖਰਾ ਹੋ ਹੁੰਦਾ ਜਾ ਰਿਹਾ, ਦੁਨੀਆ ਤੋਂ ਪਿਛੜਦਾ ਜਾ ਰਿਹਾ।
ਨਹੀਂ, ਪਿਛੜਦਾ ਨਹੀਂ ਜਾ ਰਿਹਾ। ਲੋਕ ਮਨਾ, ਤੁਸੀਂ ਇੱਕ ਚੀਜ਼ ਸੋਚੋ ਕਿ ਪਿੰਡਾਂ 'ਚ ਤੀਆਂ ਮਨਾਈਆਂ ਜਾਂਦੀਆਂ ਸੀ, ਸ਼ਹਿਰਾਂ 'ਚ ਵੀ ਲੋਕੀ ਮਨਾਉਂਦੇ ਨੇ ਔਰ ਇੰਨੀ ਜਗ੍ਹਾ 'ਚ ਮਨਾ ਰਹੇ, ਮਨਾ ਤੇ ਰਹੇ। ਹੁਣ ਇੱਥੇ ਛੋਟੇ ਬੱਚੇ ਵੀ ਆਏ, ਇਹਨਾਂ ਨੇ ਵੇਖਣਾ ਅੱਛਾ ਤੀਆਂ ਮਨਾਈਆਂ ਜਾਂਦੀਆਂ ਵਾ।
ਬਿਲਕੁਲ ਬਿਲਕੁਲ। ਹੂੰ
ਅਸੀਂ ਇਹਨੂੰ ਦੋਵਾਂ ਤਰੀਕਿਆਂ ਨਾਲ ਲੈ ਸਕਦੇ, ਜਿਵੇਂ ਤੁਸੀਂ ਕਹਿ ਰਹੇ ਸੁੰਗੜਦਾ ਜਾ ਰਿਹਾ, ਤਾਂ ਮੈਨੂੰ ਕਹੂੰਗਾ ਫੈਲਦਾ ਪਿਆ ਵਾ, ਪਿੰਡਾਂ 'ਚੋਂ ਸ਼ਹਿਰਾਂ 'ਚ ਆ ਗਿਆ ਵਾ। ਦੇਖੋ ਬੱਚੀ ਛੋਟੀ ਆਈ, ਉਹ ਵੀ ਵੇਖਣ ਦੀ, ਇਹਨੇ ਕੱਲ੍ਹ ਨੂੰ ਵੱਡੀ ਹੋ ਕੇ ਤੀਆਂ ਦਾ ਤਿਉਹਾਰ ਮਨਾਉਣ ਦੀ ਕੋਸ਼ਿਸ਼ ਕਰਨੀ ਹੈ। ਇਹ ਸਾਡੇ ਸ਼ਹਿਰਾਂ 'ਚ ਹੋਰ ਫੈਲਦਾ ਜਾਣਾ, ਮਤਲਬ ਇਹ ਅੱਗੇ ਬੂਟਾ ਲੱਗ ਚੁੱਕਾ ਆ, ਇਹ ਵੱਧਦਾ ਪਿਆ ਵਾ। ਇਹ ਚੀਜ਼ ਆ ਤੀਆਂ ਵਧੀਆ ਗੱਲ ਆ।
ਪਰ ਲੱਗਦਾ ਨਹੀਂ ਕਿਤੇ ਜਿਹੜਾ ਪੁਰਾਣਾ ਸੱਭਿਆਚਾਰ ਸੀਗਾ ਪੰਜਾਬ ਦਾ, ਜਿਹਨੂੰ ਅਸੀਂ ਭੁੱਲਦੇ ਜਾ ਰਹੇ ਹਾਂ, ਉਹ ਕਿਤੇ ਨਾ ਕਿਤੇ ਮੂਹਰੇ ਲਿਆਉਣਾ ਚਾਹੀਦਾ ਯੰਗਸਟਰਸ ਨੂੰ?
ਨਹੀਂ ਜੀ, ਆ ਰਿਹਾ ਮੂਹਰੇ। ਦੇਖੋ ਜੀ, ਸਾਰਿਆਂ ਨੇ ਕਿੱਡੇ ਸੋਹਣੇ ਪਰਾਂਦੇ ਪਾਏ ਆ, ਸੂਟ ਪਾਏ ਆ। ਇਹ ਤੇ ਇਹ ਪਹਿਲ ਆ, ਇਹ ਚੀਜ਼ ਹੋ ਰਹੀ ਆ, ਇਹ ਗਲਤ ਥੋੜਾ ਹੋ ਰਿਹਾ ਵਾ।
ਹੂੰ ਹੂੰ
ਦੇਖੋ ਇੱਕ ਚੀਜ਼ ਆ, ਦਿੱਲੀ 'ਚ ਨਹੀਂ ਮਨਾ ਰਹੇ, ਬੰਬੇ 'ਚ ਨਹੀਂ ਮਨਾ ਰਹੇ, ਕਿਤੇ ਨਹੀਂ ਮਨਾ ਰਹੇ, ਪੰਜਾਬ 'ਚ ਮਨਾ ਰਹੇ। ਕਿਉਂ ਮਨਾ ਰਹੇ ਆ? ਦੇਖੋ, ਉੱਥੇ ਸਾਵਣ ਤੀਜ ਉੱਥੇ ਵੀ ਮਨਾਇਆ ਜਾਂਦਾ ਵਾ, ਪਰ ਉੱਥੇ ਤਰੀਕਾ ਹੈ, ਇੱਥੇ ਸਾਡੇ ਲੋਕ ਮਨਾ ਰਹੇ। ਦੇਖੋ, ਤੁਸੀਂ ਆਏ, ਤੁਸੀਂ ਦੇਖਿਆ ਸਾਰਿਆਂ ਨੇ ਸੂਟ ਪਾਏ ਨੇ, ਪਰਾਂਦੇ ਪਾਏ ਨੇ, ਕੰਪਲਸਰੀ ਫੁਲਕਾਰੀ ਆ, ਹਨਾ? ਇਹ ਵੱਧਦਾ ਹੀ ਪਿਆ ਹੈ।
ਇੱਕ ਪਾਸੇ ਬਿਲਕੁਲ ਕੱਬੀ ਨੂੰ ਤੇ ਉਹਨਾਂ ਦੇ ਹਸਬੰਡ ਜਿਹੜੇ ਇੱਥੇ ਪਹੁੰਚੇ ਸੀ, ਉਹਨਾਂ ਨਾਲ ਗੱਲਬਾਤ ਕੀਤੀ ਆ। ਅ, ਇਹ ਜਿਹਾ ਗੱਲ ਜ਼ਰੂਰ ਉਹਨਾਂ ਨੇ ਕਹੀ ਕਿ ਪੰਜਾਬ ਦਾ ਜਿਹੜਾ ਕਲਚਰ ਸੀਗਾ ਉਹ ਘਟਿਆ ਨਹੀਂ ਹੈਗਾ, ਹੌਲੀ ਹੌਲੀ ਵੱਧ ਰਿਹਾ, ਸ਼ਹਿਰ ਪਿੰਡਾਂ ਤੋਂ ਸ਼ਹਿਰਾਂ ਵੱਲ ਨੂੰ ਆ ਰਿਹਾ। ਤੇ ਹੋਰ ਇਸ ਤਰ੍ਹਾਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਪੇਸ਼ ਕਰਦੇ ਰਵਾਂਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।